ਪੰਜਾਬੀ ਸਿਨੇਮਾ ਤੇ ਕਮੇਡੀ ਜਗਤ ਦੇ ਦਿੱਗਜ ਕਲਾਕਾਰ ਮਰਹੂਮ ਜਸਵਿੰਦਰ ਭੱਲਾ ਨੂੰ ਲੈ ਕੇ ਰਾਜ ਸਭਾ ਮੈਂਬਰ ਸਤਨਾਮ ਸਿੰਘ ਸੰਧੂ ਨੇ ਕੇਂਦਰ ਸਰਕਾਰ ਕੋਲ ਉਹਨਾਂ ਨੂੰ ਪਦਮ ਸ਼੍ਰੀ ਦੇਣ ਦੀ ਮੰਗ ਚੁੱਕੀ ਏ। ਸਤਨਾਮ ਸੰਧੂ ਅੱਜ ਜਸਵਿੰਦਰ ਭੱਲਾ ਦੇ ਨਿਵਾਸ ਸਥਾਨ ਪਹੁੰਚੇ ਅਤੇ ਉਹਨਾਂ ਨੇ ਪਰਿਵਾਰਕ ਮੈਂਬਰਾਂ ਦੇ ਨਾਲ ਦੁੱਖ ਸਾਂਝਾ ਕੀਤਾ। ਇਸ ਦੌਰਾਨ ਉਹਨਾਂ ਨੇ ਕਿਹਾ ਕਿ ਜਸਵਿੰਦਰ ਭੱਲਾ ਨੇ ਸਾਲਾਂ ਤੱਕ ਪੰਜਾਬੀ ਫਿਲਮਾਂ ਵਿੱਚ ਹਾਸੇ, ਖੁਸ਼ੀ ਅਤੇ ਸਮਾਜਿਕ ਸੰਦੇਸ਼ ਨਾਲ ਭਰੇ ਯਾਦਗਾਰ ਕਿਰਦਾਰ ਪੇਸ਼ ਕੀਤੇ। ਉਹਨਾਂ ਕਿਹਾ ਕਿ ਉਹਨਾਂ ਨੇ ਇੱਕ ਵੱਖਰਾ ਰੰਗ ਬੰਨ੍ਹਿਆ। ਉਹਨਾਂ ਦਾ ਯੋਗਦਾਨ ਸਿਰਫ ਮਨੋਰੰਜਨ ਤੱਕ ਸੀਮਤ ਨਹੀਂ ਰਿਹਾ, ਸਗੋਂ ਉਹਨਾਂ ਨੇ ਪੰਜਾਬੀ ਮਾਂ ਬੋਲੀ ਅਤੇ ਸੱਭਿਆਚਾਰ ਨੂੰ ਮਾਣ ਦੇਣ ਵਿੱਚ ਵੀ ਅਹਿਮ ਭੂਮਿਕਾ ਨਿਭਾਈ। ਇਸ ਮੌਕੇ ਰਾਜ ਸਭਾ ਮੈਂਬਰ ਨੇ ਮੰਗ ਕੀਤੀ ਕਿ ਮਰਹੂਮ ਜਸਵਿੰਦਰ ਭੱਲਾ ਦੀ ਯਾਦ ਨੂੰ ਜਿੰਦਾ ਰੱਖਣ ਦੇ ਲਈ ਮੋਹਾਲੀ ਦੇ ਵਿੱਚ ਇੱਕ ਕਲਾ ਕੇਂਦਰ ਸਥਾਪਿਤ ਕੀਤਾ ਜਾਣਾ ਚਾਹੀਦਾ ਹੈ, ਜੋ ਕਿ ਆਉਣ ਵਾਲੇ ਨਵੇਂ ਕਲਾਕਾਰਾਂ ਨੂੰ ਪ੍ਰੇਰਨਾ ਮਿਲ ਸਕੇ। ਉਹਨਾਂ ਕਿਹਾ ਕਿ ਜਸਵਿੰਦਰ ਭੱਲਾ ਨੇ ਫਿਲਮਾਂ ਵਿੱਚ ਕਈ ਅਜਿਹੇ ਕਿਰਦਾਰ ਪੇਸ਼ ਕੀਤੇ ਜੋ ਲੋਕਾਂ ਦੇ ਦਿਲਾਂ ਦੇ ਵਿੱਚ ਹਮੇਸ਼ਾ ਲਈ ਵਸ ਗਏ, ਕੁਝ ਹਾਸੇ ਮਜ਼ਾਕ ਨਾਲ ਭਰੇ ਹੋਏ ਅਤੇ ਕੁਝ ਗੰਭੀਰ ਸੰਦੇਸ਼ ਦੇਣ ਵਾਲੇ। ਸਤਨਾਮ ਸੰਧੂ ਨੇ ਜ਼ੋਰ ਦੇ ਕੇ ਕਿਹਾ ਕਿ ਉਹਨਾਂ ਦਾ ਯੋਗਦਾਨ ਅਮੋਲਕ ਹੈ, ਉਹਨਾਂ ਨੂੰ ਪਦਮ ਸ਼੍ਰੀ ਸਨਮਾਨ ਮਿਲਣਾ ਚਾਹੀਦਾ ਹੈ, ਜਿਸ ਦੇ ਲਈ ਉਹ ਕੇਂਦਰ ਸਰਕਾਰ ਦੇ ਨਾਲ ਗੱਲ ਕਰ ਰਹੇ ਹਨ। ਜੀ ਹਾਂ, ਦੱਸ ਦਈਏ ਕਿ ਰਾਜ ਸਭਾ ਮੈਂਬਰ ਸਤਨਾਮ ਸੰਧੂ ਅੱਜ ਜਸਵਿੰਦਰ ਭੱਲਾ ਜੀ ਦੇ ਨਿਵਾਸ ਸਥਾਨ ਪਹੁੰਚੇ ਅਤੇ ਪਰਿਵਾਰਕ ਮੈਂਬਰਾਂ ਦੇ ਨਾਲ ਉਹਨਾਂ ਨੇ ਦੁੱਖ ਸਾਂਝਾ ਕੀਤਾ।
ਸੰਧੂ ਸਾਹਿਬ, ਜਸਵਿੰਦਰ ਭੱਲਾ ਦੇ ਘਰ ਪਹੁੰਚੇ, ਉਸ ਗੱਲ ਕੀ?
ਦੇਖੋ, ਜਸਵਿੰਦਰ ਭੱਲਾ ਜੀ ਪੰਜਾਬੀਆਂ ਦੇ, ਵਿਸ਼ਵ ਭਰ ਦੇ ਵਿੱਚ ਵਸਦੇ ਪੰਜਾਬੀਆਂ ਦੇ ਬਹੁਤ ਹੀ ਹਰਮਨ ਪਿਆਰੇ ਇੱਕ ਆਰਟਿਸਟ ਹੋ ਨਿਬੜੇ ਹੈ ਔਰ ਇੰਜ ਲੱਗਦਾ ਹੈ ਕਿ ਇਹ ਸਮਾਜ ਦਾ ਘਾਟਾ ਤਾਂ ਹੈ ਹੀ ਹੈ, ਪੰਜਾਬੀ ਸਮਾਜ ਦਾ, ਲੇਕਿਨ ਅੱਜ ਹਰ ਪੰਜਾਬੀ ਨੂੰ ਇਉਂ ਲੱਗਦਾ ਕਿ ਉਹਨੂੰ ਜਾਤੀ ਤੌਰ ਤੇ ਘਾਟਾ ਪੈ ਗਿਆ। ਹਰ ਪੰਜਾਬੀ ਇਹ ਸੋਚਦਾ ਕਿ ਮੇਰਾ ਕੁਛ ਚਲਾ ਗਿਆ ਔਰ ਇੰਨਾ ਵੱਡਾ ਪਿਆਰ ਜਿਹੜਾ ਹੈ ਘੱਟ ਲੋਕਾਂ ਦੇ ਨਸੀਬ ਹੋਇਆ ਔਰ ਇਹ ਤਿੰਨ ਪੀੜ੍ਹੀਆਂ ਦੇ ਹਰਮਨ ਪਿਆਰੇ ਆਰਟਿਸਟ ਹੋ ਨਿਬੜੇ ਆ। ਇੱਕੋ ਸਮੇਂ ਤੇ ਦਾਦਾ ਵੀ, ਬਾਪ ਵੀ ਔਰ ਪੋਤਾ ਵੀ ਇਹਨਾਂ ਨੂੰ ਪਿਆਰ ਕਰਦੇ ਸੀ। ਇਹਨਾਂ ਨੇ ਪੰਜਾਬੀਆਂ ਦੀ ਨਬਜ਼ ਨੂੰ ਬਹੁਤ ਅੱਛੀ ਤਰ੍ਹਾਂ ਪਛਾਣਿਆ ਔਰ ਮੈਂ ਗੱਲ ਤੁਹਾਡੇ ਨਾਲ ਸਾਂਝੀ ਕਰਨਾ ਚਾਹੁੰਦਾ ਕਿ ਜਦੋਂ ਇਹ ਇਹਨਾਂ ਦਾ ਦੇਹਾਂਤ ਹੋਇਆ, ਉਸ ਵੇਲੇ ਸੋਸ਼ਲ ਮੀਡੀਆ ਤੇ, ਡਿਜੀਟਲ ਮੀਡੀਆ ਤੇ ਇੱਕ ਹੜ੍ਹ ਆ ਗਿਆ ਲੋਕਾਂ ਦੀਆਂ ਭਾਵਨਾਵਾਂ ਦਾ ਔਰ ਉਹ ਹੜ੍ਹ ਜਦੋਂ ਦਿੱਲੀ ਦੇ ਵਿੱਚ ਪਤਾ ਚੱਲਿਆ, ਪ੍ਰਧਾਨ ਮੰਤਰੀ ਜੀ ਦੇ ਦਫ਼ਤਰ ਤੋਂ ਮੈਨੂੰ ਫੋਨ ਆਇਆ ਕਿ ਇਹਨਾਂ ਬਾਰੇ ਦ- ਜਾਣਨਾ ਚਾਹੁੰਦੇ ਆ ਕਿ ਇਹ ਆਰਟਿਸਟ ਨੂੰ ਲੋਕ ਇੰਨਾ ਪਿਆਰ ਕਰਦੇ, ਇਹ ਕੌਣ ਸੀ? ਤੇ ਜਦੋਂ ਦੱਸਿਆ ਕਿ ਵੀ ਇਹ ਐਸੇ ਆਰਟਿਸਟ ਸੀ ਜਿਨ੍ਹਾਂ ਨੂੰ ਹਰ ਪੀੜ੍ਹੀ ਦਾ, ਹਰ ਵਰਗ ਦਾ ਲੋਕ ਪਿਆਰ ਕਰਦਾ ਹੈ, ਤੇ ਉਹਨਾਂ ਨੇ ਫਿਰ ਇਸ ਗੱਲ ਨੂੰ ਸਮਝਦਿਆਂ, ਪੰਜਾਬੀਆਂ ਦੀਆਂ ਭਾਵਨਾਵਾਂ ਨੂੰ ਸਮਝਦਿਆਂ ਹੋਇਆਂ ਅ, ਉੱਥੋਂ ਇਹਨਾਂ ਨੂੰ ਜਾਤੀ ਤੌਰ ਤੇ ਫੋਨ ਕਰਕੇ ਸੰਦੇਸ਼ ਵੀ ਦਿੱਤਾ ਔਰ ਮੈਨੂੰ ਉਮੀਦ ਹੈ ਕਿ ਭੱਲਾ ਜੀ ਦੇ ਭੋਗ 'ਤੇ ਵੀ ਸਾਡੀ ਭਾਰਤ ਸਰਕਾਰ ਵੱਲੋਂ ਵੀ ਜਿਹੜਾ ਇਹਨਾਂ ਦੇ ਦੁੱਖ ਵਿੱਚ, ਸਾਰੇ ਪੰਜਾਬੀਆਂ ਦੇ ਦੁੱਖ ਵਿੱਚ ਜਿਹੜਾ ਸਾਰੇ ਹੀ ਸ਼ਾਮਲ ਹੈਗੇ ਆ। ਔਰ ਮੈਂ ਸਮਝਦਾ ਕਿ ਨਾ ਪੂਰਾ ਹੋਣ ਵਾਲਾ ਘਾਟਾ ਹੈ, ਲੇਕਿਨ ਅਸੀਂ ਭਾਈ ਸਾਹਿਬ ਨਾਲ ਚਰਚਾ ਕੀਤੀ ਹੈ, ਸਾਰਿਆਂ ਨੇ ਬੈਠ ਕੇ ਅੱਜ ਪਰਿਵਾਰ ਨਾਲ ਵੀ ਕੀਤੀ ਹੈ ਕਿ ਦੇਖੋ, ਭਾਵਨਾਵਾਂ ਤਾਂ ਸਾਰਿਆਂ ਦੀਆਂ ਹੈਗੀਆਂ ਨੇ, ਲੇਕਿਨ ਅਸੀਂ ਭੱਲਾ ਦੀ ਭੱਲਾ ਜੀ ਦੀ ਯਾਦ ਦੇ ਵਿੱਚ ਅਸੀਂ ਕੀ ਕਰ ਸਕਦੇ ਹਾਂ? ਇੰਨੀ ਵੱਡੀ ਵਿਰਾਸਤ ਨੂੰ ਸੰਭਾਲਣ ਦੇ ਵਾਸਤੇ ਸਾਡੀ ਕੋਸ਼ਿਸ਼ ਹੋਏਗੀ ਕਿ ਅਸੀਂ ਪੰਜਾਬ ਦੇ ਵਿੱਚ ਇੱਕ ਪੰਜਾਬ ਦਾ ਇੱਕ ਐਸਾ ਕਲਾ ਕੇਂਦਰ ਉਹਨਾਂ ਦੇ ਨਾਮ ਤੇ ਉਸਾਰਿਆ ਜਾਵੇ। ਉਸ ਦੇ ਵਿੱਚ ਸਾਰਿਆਂ ਦਾ ਸਹਿਯੋਗ ਚਾਹੀਦਾ ਔਰ ਭਾਰਤ ਸਰਕਾਰ ਨਾਲ ਵੀ ਗੱਲ ਕਰਾਂਗੇ ਇਸ ਦੇ ਵਾਸਤੇ। ਔਰ ਇਹ ਮੋਹਾਲੀ ਦੇ ਵਿੱਚ ਹੀ, ਕਿਉਂ ਭਾਈ ਸਾਹਿਬ, ਇਹ ਗੱਲ ਹੋਈ ਹੈ ਕਿ ਕੋਈ ਐਸਾ ਕਲਾ ਭਵਨ ਹੋਵੇ ਜਿੱਥੇ ਆਉਣ ਵਾਲੀਆਂ ਪੀੜ੍ਹੀਆਂ ਹੈ ਭੱਲਾ ਜੀ ਦੇ ਜੀਵਨ ਤੋਂ ਸੇਧ ਲੈਂਦੀਆਂ ਰਹਿਣ ਤੇ ਇਹ ਜਿਹੜੀ ਸਾਡੀ ਵਿਰਾਸਤ ਹੈ ਇਹਨੂੰ ਸੰਭਾਲੀਏ, ਕਿਉਂਕਿ ਅਸੀਂ ਮਹਿਸੂਸ ਕਰਦੇ ਹਾਂ ਕਿ ਅਸੀਂ ਪੰਜਾਬੀਆਂ ਨੇ ਬਹੁਤ ਸ਼ਾਨਦਾਰ ਇਤਿਹਾਸ ਲਿਖਿਆ।
ਬਿਲਕੁਲ।
ਮਹਾਰਾਜਾ ਰਣਜੀਤ ਸਿੰਘ ਤੋਂ ਲੈ ਕੇ ਦੇਖ ਲਓਗੇ, ਬਹਾਦਰੀਆਂ ਦਾ, ਸਾਹਿਤ ਦਾ, ਹਰ ਖੇਤਰ ਦੇ ਵਿੱਚ ਇੱਕ ਵਿਲੱਖਣ ਇਤਿਹਾਸ ਹੈ। ਲੇਕਿਨ ਇਹ ਵੀ ਇੱਕ ਸਿਤਮ ਜ਼ਰੀਫੀ ਹੈ ਕਿ ਅਸੀਂ ਆਪਣੀ ਵਿਰਾਸਤ ਨੂੰ ਬਹੁਤ ਚੰਗੀ ਤਰ੍ਹਾਂ ਸੰਭਾਲਿਆ ਨਹੀਂ। ਘਟਨਾਵਾਂ ਹੁੰਦੀਆਂ, ਸਮੇਂ ਦੇ ਨਾਲ ਅੱਗੇ ਵੱਧ ਜਾਂਦੇ ਹਾਂ, ਲੇਕਿਨ ਆਪਣੀ ਵਿਰਾਸਤ ਨੂੰ ਸੰਭਾਲਣ ਵਾਸਤੇ ਤਵੱਜੋ ਘੱਟ ਦਿੱਤੀ ਗਈ ਹੈ। ਔਰ ਅੱਜ ਅਸੀਂ ਸਾਰਿਆਂ ਨੇ ਅੱਜ ਭੱਲਾ ਜੀ ਦੀ ਯਾਦ ਵਿੱਚ ਬੈਠ ਕੇ ਜਿੱਥੇ ਉਹਨਾਂ ਨੂੰ ਯਾਦ ਕੀਤਾ, ਉਹਨਾਂ ਦੀਆਂ ਘਟਨਾਵਾਂ, ਜ਼ਿੰਦਗੀ ਦੇ ਅਹਿਮ ਪਹਿਲੂ ਅਸੀਂ ਚਰਚਾ ਕੀਤੇ, ਪਰਿਵਾਰ ਨਾਲ ਮਿਲੇ, ਉਹਨਾਂ ਦਾ ਬੇਟੇ ਵੀ ਬਹੁਤ ਅੱਛੇ ਆਰਟਿਸਟ ਨੇ, ਉਹਨਾਂ ਨਾਲ ਬੈਠ ਕੇ ਗੱਲਾਂ ਹੋਈਆਂ, ਇਹਨਾਂ ਦੇ ਜ਼ਿੰਦਗੀ ਭਰ ਦੇ ਸਾਥੀ ਭਾਈ ਸਾਹਿਬ ਨੇ, ਇਹਨਾਂ ਨਾਲ ਬੈਠ ਕੇ ਗੱਲਾਂ ਹੋਈਆਂ। ਅਸੀਂ ਇਹੀ ਨਤੀਜੇ ਤੇ ਪਹੁੰਚੇ ਹਾਂ ਕਿ ਸਾਨੂੰ ਉਹਨਾਂ ਦੀ ਯਾਦ ਦੇ ਵਿੱਚ ਕੁਝ ਕਰਨਾ ਚਾਹੀਦਾ ਔਰ ਉਸ ਦੇ ਵਾਸਤੇ ਅਸੀਂ ਮਿਲ ਕੇ ਸਾਰੇ ਯਤਨ ਕਰਾਂਗੇ।
ਸੰਧੂ ਸਾਹਿਬ, ਕਲਾਕਾਰ ਭਾਈਚਾਰੇ ਵੱਲੋਂ ਆਵਾਜ਼ ਉੱਠ ਰਹੀ ਹੈ ਕਿ ਪਦਮ ਸ਼੍ਰੀ ਜਿਹੜਾ ਦਿੱਤਾ ਜਾਵੇ, ਇਹਦੇ ਵਿੱਚ ਤੁਹਾਡੇ ਵੱਲੋਂ ਕੁਝ ਉਪਰਾਲਾ ਕੀਤਾ ਜਾਵੇ?
ਦੇਖੋ, ਮੈਨੂੰ ਐਂ ਲੱਗਦਾ ਹੈ ਕਿ ਜਿਹੜੇ ਜਸਵਿੰਦਰ ਭੱਲਾ ਜੀ ਆ, ਇਹ ਜਿਹੜੇ ਅਵਾਰਡ ਹੁੰਦੇ ਨੇ, ਇਹਨਾਂ ਅਵਾਰਡਾਂ ਤੋਂ ਵੱਧ ਪਿਆਰ ਲੈ ਕੇ ਦੁਨੀਆ ਤੋਂ ਗਏ ਆ। ਲੇਕਿਨ ਪਦਮ ਸ਼੍ਰੀ ਸਾਡੇ ਦੇਸ਼ ਦਾ ਇੱਕ ਰਾਸ਼ਟਰੀ ਪੱਧਰ ਦਾ ਸਭ ਤੋਂ ਉੱਚਾ ਅਵਾਰਡ ਹੈ, ਸਨਮਾਨ ਹੈ, ਔਰ ਮੈਂ ਮਹਿਸੂਸ ਕਰਦਾ ਕਿ ਜਸਵਿੰਦਰ ਭੱਲਾ ਜੀ ਉਹਦੇ ਵਾਸਤੇ ਬਿਲਕੁਲ ਢੁਕਵੀਂ ਸ਼ਖਸੀਅਤ ਹੈ ਔਰ ਇਹ ਡਿਜ਼ਰਵ ਕਰਦੇ ਆ। ਇਹ ਸਨਮਾਨ ਜਿਹੜਾ ਹੈ ਉਹਨਾਂ ਨੂੰ ਜ਼ਰੂਰ ਮਿਲਣਾ ਚਾਹੀਦਾ ਹੈ। ਔਰ ਮੇਰੀ ਜਾਤੀ ਤੌਰ ਤੇ ਕੋਸ਼ਿਸ਼ ਹੋਏਗੀ ਕਿ ਮੈਂ ਇਹਨਾਂ ਦਾ ਨਾਮ ਪਦਮ ਸ਼੍ਰੀ ਵਾਸਤੇ, ਕਿਉਂਕਿ ਇਸ ਸਾਲ ਤਾਂ ਪਦਮ ਸ਼੍ਰੀ ਦੀਆਂ ਐਪਲੀਕੇਸ਼ਨ ਜਿਹੜੀਆਂ ਨੇ ਉਹ ਹੋ ਚੁੱਕੀਆਂ, ਔਰ ਅਸੀਂ ਹਰ ਸਾਲ ਹੀ ਕੋਸ਼ਿਸ਼ ਕਰਦੇ ਹਾਂ ਕਿ ਪੰਜਾਬ ਦੀ ਕੋਈ ਸ਼ਖਸੀਅਤ ਉਸ ਦੇ ਵਿੱਚ ਆਵੇ। ਪਿਛਲੀ ਵਾਰ ਵੀ ਜਿਹੜੇ ਸਾਡੇ ਸ਼੍ਰੋਮਣੀ ਸਾਡੇ ਰਾਗੀ ਸਿੰਘ ਹੈਗੇ ਨੇ, ਕੀਰਤਨੀਆ ਸਿੰਘ ਹੈਗੇ ਨੇ, ਭਾਈ ਹਰਜਿੰਦਰ ਸਿੰਘ ਜੀ, ਉਹਨਾਂ ਨੂੰ ਉਹ ਇਹ ਪਦਮ ਸ਼੍ਰੀ ਮਿਲਿਆ ਹੈ, ਪੂਰੀ ਸਿੱਖ ਹੈ ਨਿਰਮਲ ਰਿਸ਼ੀ ਨੂੰ ਮਿਲਿਆ।
ਨਿਰਮਲ ਰਿਸ਼ੀ ਨੂੰ ਨਿਰਮਲ ਰਿਸ਼ੀ ਨੂੰ ਮਿਲਿਆ।
ਔਰ ਹਰ ਵਾਰੀ ਸਾਡੀ ਕੋਸ਼ਿਸ਼ ਹੁੰਦੀ ਹੈ ਕਿ ਪੰਜਾਬੀ ਸਾਹਿਤ ਵਿੱਚੋਂ, ਪੰਜਾਬੀ ਆਰਟਸ ਵਿੱਚੋਂ ਪਦਮ ਸ਼੍ਰੀ ਜਿਹੜਾ ਉਹ ਜ਼ਰੂਰ ਮਿਲੇ। ਔਰ ਅਗਲੇ ਸਾਲ ਵਾਸਤੇ ਇਹ ਮੈਂ ਮਹਿਸੂਸ ਕਰਦਾ ਕਿ ਮੇਰੀ ਜ਼ਿੰਮੇਵਾਰੀ ਰਹੇਗੀ ਕਿ ਮੈਂ ਭੱਲਾ ਜੀ ਦਾ ਨਾਮ ਪਦਮ ਸ਼੍ਰੀ ਵਾਸਤੇ ਰਿਕਮੈਂਡ ਕਰਾਂ ਤੇ ਅਸੀਂ ਸਾਰੇ ਮਿਲ ਕੇ ਉਹਦੀ ਕੋਸ਼ਿਸ਼ ਕਰੀਏ ਕਿ ਸਨਮਾਨ ਉਹਨਾਂ ਨੂੰ ਜ਼ਰੂਰ ਮਿਲੇ।
ਠੀਕ ਹੈ, ਧੰਨਵਾਦ।